ਖੁਰਾਕ ਅਤੇ ਸਿਵਲ ਸਪਲਾਈ ਅਤੇ ਖਪਤਕਾਰ ਮਾਮਲਿਆਂ ਦੇ ਕੈਬਨਿਟ ਮੰਤਰੀ Lal Chand kataruchak ਨੇ ਕੀਤਾ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਦਾ ਦੌਰਾ। ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਵਿੱਚ ਅੱਜ ਖੁਰਾਕ, ਸਿਵਲ ਸਪਲਾਈ ਅਤੇ ਖਪਤਕਾਰ ਮਾਮਲਿਆਂ ਦੇ ਕੈਬਨਿਟ ਮੰਤਰੀ Lal Chand kataruchak ਨੇ ਦੌਰਾ ਕੀਤਾ। ਇਸ ਮੌਕੇ ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਨੇ ਜੋ ਵਾਅਦੇ ਕਿਸਾਨਾਂ ਨਾਲ ਕੀਤੇ ਸੀ, ਉਹ ਪੂਰੇ ਕੀਤੇ ਹਨ। ਮੰਡੀਆਂ ਵਿੱਚ ਕਿਸਾਨਾਂ ਨੂੰ ਖੱਜਲ ਨਹੀਂ ਹੋਣ ਦਿੱਤਾ ਜਾਵੇਗਾ। ਕਿਸਾਨਾਂ ਦੀ ਇੱਕ ਇੱਕ ਫਸਲ ਚੁੱਕੀ ਜਾਵੇਗੀ। ਉਹਨਾਂ ਕਿਹਾ ਕਿ ਮੰਡੀਆਂ ਵਿੱਚ ਕਿਸਾਨਾਂ ਨੂੰ ਕਿਸੇ ਕਿਸਮ ਦੀ ਤਕਲੀਫ ਨਾ ਹੋਵੇ, ਇਸ ਲਈ ਉਹ ਪੰਜਾਬ ਦੀਆਂ ਅਲੱਗ-ਅਲੱਗ ਮੰਡੀਆਂ ਵਿੱਚ ਹਰ ਰੋਜ਼ ਜਾ ਰਹੇ ਹਨ। ਇਸੇ ਕੜੀ ਤਹਿਤ ਅੱਜ ਉਹ ਖੰਨਾ ਵਿੱਚ ਆਏ ਹਨ। ਉਹਨਾਂ ਕਿਹਾ ਕਿ ਇਸ ਵਾਰ ਫਸਲ ਬਹੁਤ ਵਧੀਆ ਹੋਈ ਹੈ ਅਤੇ ਕਿਸਾਨ ਵੀ ਮੰਡੀਆਂ ਵਿੱਚੋਂ ਖੁਸ਼ ਹੋ ਕੇ ਹੀ ਜਾ ਰਹੇ ਹਨ। ਉਹਨਾਂ ਕਿਹਾ ਕਿ ਹੁਣ ਤੱਕ ਕਿਸਾਨਾਂ ਦੇ ਖਾਤੇ ਵਿੱਚ ਪੰਜ ਹਜ਼ਾਰ ਪੰਜ ਸੌ ਪਚੱਤਰ ਕਰੋੜ ਰੁਪਏ ਟ੍ਰਾਂਸਫਰ ਹੋ ਚੁੱਕੇ ਹਨ। ਖੰਨਾ ਤੋਂ ਰਾਜਕੁਮਾਰ ਮੈਨਰੋ ਦੀ ਰਿਪੋਰਟ।
ਵੀਟ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਚੱਲ ਰਿਹਾ ਔਰ ਡੇ ਬਾਈ ਡੇ ਜਿਹੜੀ ਕਣਕ ਦੀ ਖਰੀਦ ਆ, ਉਹ ਆਪਣੀ ਪੀਕ ਤੇ ਜਾ ਰਹੀ ਹੈ। ਸੋ ਅ, ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਅ, ਪੰਜਾਬ ਦੇ ਅੰਦਰ ਜਿਹੜੇ ਖਰੀਦ ਦੇ ਅ, ਸੰਬੰਧ ਦੇ ਪ੍ਰਬੰਧ ਕੀਤੇ ਆ ਫੂਡ ਸਪਲਾਈ ਵੱਲੋਂ ਜਾਂ ਜਿਹੜੀਆਂ ਅ, ਸਾਡੀਆਂ ਪ੍ਰੋਕਿਉਰਮੈਂਟ ਏਜੰਸੀਜ਼ ਹੈ, ਉਹਨਾਂ ਨੂੰ ਗਰਾਸ ਰੂਟ ਤੇ ਚੈੱਕ ਕਰਨ ਦੇ ਲਈ ਮੈਂ ਹਰ ਰੋਜ਼ ਪੰਜਾਬ ਦੀਆਂ ਮੰਡੀਆਂ 'ਚ ਜਾਂਦਾ। ਸੋ ਅੱਜ ਵੀ ਮੈਂ ਅ, ਅ, ਜ਼ਿਲ੍ਹਾ ਮੋਗਾ ਔਰ ਹੁਣ ਲੁਧਿਆਣੇ ਦੇ ਅੰਦਰ ਆਇਆ। ਸੋ ਲਗਾਤਾਰ ਇਹ ਹਰ ਰੋਜ਼ ਸਿਲਸਿਲਾ ਚੱਲ ਰਿਹਾ। ਸੋ ਮੈਂ ਇਹ ਕਹਿ ਸਕਦਾ ਕਿ ਕਿਸਾਨ ਮੁੱਖ ਤੌਰ ਤੇ ਅ, ਮੰਡੀ ਤੋਂ ਬੜਾ ਖੁਸ਼ ਹੋ ਕੇ ਵਾਪਸ ਜਾ ਰਿਹਾ ਔਰ ਜਿਸ ਕਿਸਮ ਦੀ ਫੀਡਬੈਕ ਹੈ ਅ, ਪੰਜਾਬ ਦੇ ਵਿੱਚੋਂ ਆ ਰਹੀ ਹੈ, ਜਾਂ ਤੁਸੀਂ ਵੀ ਸਾਰੇ ਜਾਣਦੇ ਹੋ ਕਿ ਇਸ ਵਾਰ ਬੰਪਰ ਫਸਲ ਜਿਹੜੀ ਹੈ ਪੰਜਾਬ ਦੇ ਵਿੱਚ ਕਣਕ ਦੀ, ਉਹ ਪੈਦਾਵਾਰ ਹੋਈ ਹੈ। ਔਰ ਇਸ ਬੰਪਰ ਫਸਲ ਦਾ ਜਿੱਥੇ ਅ, ਸਾਨੂੰ ਕੇਂਦਰੀ ਪੂਲ ਦੇ ਅੰਦਰ ਐਕਸਟਰਾ ਜਾਣ ਦੀ ਅ, ਖੁਸ਼ੀ ਵੀ ਹੈ ਅਨਾਜ ਦੀ, ਉਹਦੇ ਨਾਲ ਨਾਲ ਕਿਸਾਨ ਨੂੰ ਵੀ ਆਰਥਿਕ ਤੌਰ ਤੇ ਕਾਫੀ ਇਹਦਾ ਅ, ਫਾਇਦਾ ਹੋਵੇਗਾ। ਸੋ ਇਹ ਇੱਕ ਅ, ਸਾਨੂੰ ਕੁਦਰਤ ਦਾ ਵੀ ਧੰਨਵਾਦ ਕਰਨਾ ਬਣਦਾ। ਸੋ ਹੁਣ ਤੱਕ ਅ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਉਣੰਜਾ ਲੱਖ ਐਮਟੀ ਦੇ ਕਰੀਬ ਅਰਾਈਵਲ ਜਿਹੜੀ ਪਹੁੰਚੀ ਹੈ ਔਰ ਉਹਦੇ ਵਿੱਚੋਂ ਸਾਢੇ ਚੁਤਾਲੀ ਲੱਖ ਐਮਟੀ ਸਾਢੇ ਚੁਤਾਲੀ ਲੱਖ ਐਮਟੀ ਜਿਹੜੀ ਆ, ਉਹ ਖਰੀਦੀ ਜਾ ਚੁੱਕੀ ਹੈ ਸਾਡੀਆਂ ਵੱਖ-ਵੱਖ ਏਜੰਸੀਜ਼ ਵੱਲੋਂ। ਔਰ ਉਹਦਾ ਜਿਹੜਾ ਬਣਦਾ ਪੈਸਾ ਹੈ, ਜਿਹੜਾ ਐਮਐਸਪੀ ਦੇ ਮੁਤਾਬਕ ਕਿਸਾਨ ਨੂੰ ਮਿਲਣਾ ਚਾਹੀਦਾ, ਪੰਜ ਹਜ਼ਾਰ ਪੰਜ ਸੌ ਤਿਹੱਤਰ ਕਰੋੜ ਰੁਪਇਆ ਉਹ ਕਿਸਾਨ ਦੇ ਖਾਤੇ 'ਚ ਡਿਲੀਵਰ ਹੋ ਚੁੱਕਿਆ। ਤੇ ਸਭ ਤੋਂ ਖੂਬਸੂਰਤ ਗੱਲ ਇਹ ਹੈ ਕਿ ਜਿਹੜਾ ਅ, ਮਾਨਯੋਗ ਮੁੱਖ ਮੰਤਰੀ ਜੀ ਦਾ ਕਮਿਟਮੈਂਟ ਆ ਪੰਜਾਬ ਦੇ ਕਿਸਾਨਾਂ ਦੇ ਨਾਲ, ਉਹਨਾਂ ਦਾ ਜਿਹੜਾ ਵਾਅਦਾ ਵੀ ਕੱਲਾ ਕੱਲਾ ਦਾਣਾ ਚੱਕਾਂਗੇ, ਐਮਐਸਪੀ ਤੇ ਤਾਂ ਚੱਕਣਾ ਚੱਕਣਾ, ਪਰ ਚੌਵੀ ਘੰਟਿਆਂ ਦੇ ਵਿੱਚ ਵਿੱਚ ਜਿਹੜੀ ਆ ਉਹ ਕਿਸਾਨ ਦੇ ਖਾਤੇ 'ਚ ਪੇਮੈਂਟ ਵੀ ਅਸੀਂ ਪਵਾਵਾਂਗੇ। ਸੋ ਇਹ ਬੜਾ ਰੋਸ਼ਨ ਪੱਖ ਹੈ ਕਿ ਕਿਸਾਨ ਕਈ ਕਈ ਹਫ਼ਤੇ ਉਸ ਪੈਸੇ ਨੂੰ ਉਡੀਕਦਾ ਸੀਗਾ ਜਿਹਦੇ ਨਾਲ ਉਹਨੇ ਆਪਣੀ ਅਗਲੀ ਫਸਲ ਦੀ ਤਿਆਰੀ ਕਰਨੀ ਹੁੰਦੀ ਹੈ। ਸੋ ਪੰਜਾਬ ਦੇ ਅੰਦਰ ਜਿੰਨਾ ਵੀ ਸਾਡਾ ਮੈਕੈਨਿਜ਼ਮ ਹੈ ਡਿਪਾਰਟਮੈਂਟ ਦਾ, ਉਹ ਪੂਰੀ ਤਰ੍ਹਾਂ ਐਕਟਿਵ ਹੈਗਾ। ਸੋ ਸਾਡੇ ਅ, ਨਾਲ ਮੇਰੇ ਨਾਲ ਇਸ ਵੇਲੇ ਐਸਡੀਐਮ ਖੰਨਾ ਔਰ ਸਾਡੇ ਮੈਡਮ ਸੁਫਾਲੀ ਜੀ, ਜਿਹੜੇ ਸਾਡੇ ਡੀਐਫਐਸਸੀ ਨੇ, ਤਮਾਮ ਸਾਡੇ ਜਿਹੜੇ ਏਜੰਸੀਜ਼ ਦੇ ਪ੍ਰੋਕਿਉਰਮੈਂਟ ਦੇ ਦੇ ਡੀਐਮ ਨੇ, ਉੱਥੇ ਹਾਜ਼ਰ ਨੇ। ਸੋ ਲਗਾਤਾਰ ਅ, ਮੈਂ ਕਹਿ ਸਕਦਾ ਕਿ ਜਿਹੜਾ ਸਾਨੂੰ ਕੇਂਦਰੀ ਪੂਲ ਦੇ ਲਈ ਇੱਕ ਸੌ ਚੌਵੀ ਲੱਖ ਐਮਟੀ ਦਾ ਜਿਹੜਾ ਸਾਨੂੰ ਟਾਰਗੇਟ ਮਿਲਿਆ, ਉਹ ਵੀ ਪੂਰਾ ਕਰਾਂਗੇ। ਔਰ ਨਾਲ ਦੀ ਨਾਲ ਜਿਹੜਾ ਪੰਜਾਬ ਦੇ ਅੰਦਰ ਜਿਹੜੇ ਅ, ਬੰਦੋਬਸਤਾਂ ਦਾ ਸਵਾਲ ਹੈਗਾ, ਚਾਹੇ ਉਹ ਕਰੇਟਾਂ ਦਾ ਸਵਾਲ ਹੈ, ਚਾਹੇ ਬਾਰਦਾਨੇ ਦਾ ਸਵਾਲ ਹੈ, ਚਾਹੇ ਤਰਪਾਲਾਂ ਦਾ ਸਵਾਲ ਹੈ, ਸੋ ਅ, ਸਾਰੇ ਪ੍ਰਬੰਧ ਜਿਹੜੇ ਆ ਉਹ ਸਰਕਾਰ ਵੱਲੋਂ ਕੀਤੇ ਗਏ ਆ। ਸੋ ਮੈਂ ਅੱਜ ਖੰਨੇ ਮੰਡੀ ਚ ਆਇਆ, ਇੱਥੇ ਦੇਖਣ ਦਾ ਮੌਕਾ ਮਿਲਿਆ, ਬਹੁਤ ਸਮੂਥਲੀ ਚੱਲ ਰਿਹਾ। ਅ, ਮੈਨੂੰ ਆੜਤੀ ਸਾਹਿਬਾਨ ਮਿਲੇ ਆ, ਮਾਰਕੀਟ ਕਮੇਟੀ ਦੇ ਸਾਡੇ ਚੇਅਰਮੈਨ ਮਿਲੇ ਆ, ਸਭ ਨੇ ਦੱਸਿਆ ਕਿ ਇੱਥੇ ਜਿਹੜਾ ਬਹੁਤ ਸਮੂਥਲੀ ਕੰਮ ਚੱਲ ਰਿਹਾ। ਸੋ ਲੱਗਦਾ ਕਿ ਪੰਜਾਬ ਦੇ ਅੰਦਰ ਜਿਹੜਾ ਇੱਕ ਦਸ ਕੁ ਦਿਨ ਸੀਜ਼ਨ ਹੋਰ ਚੱਲੂਗਾ। ਸੋ ਮੈਂ ਇੱਕ ਉਮੀਦ ਕਰਦਾ, ਕਾਮਨਾ ਕਰਦਾ ਕਿ ਜਿਹੜਾ ਸੀਜ਼ਨ ਹੈ, ਪੰਜਾਬ ਦੇ ਅੰਦਰ ਜਿਹੜੀਆਂ ਵੀ ਫੈਕਲਟੀਜ਼ ਪ੍ਰੋਕਿਉਰਮੈਂਟ ਨਾਲ ਜੁੜੀਆਂ ਨੇ, ਉਹਨਾਂ ਸਾਰੀਆਂ ਲਈ ਇਹ ਵਧੀਆ ਸੀਜ਼ਨ ਪੰਜਾਬ ਦੇ ਅੰਦਰ ਰਹੂਗਾ। ਖੰਨਾ ਮੰਡੀ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਆ। ਇੱਥੇ ਮੈਂ ਹਰ ਵਾਰ ਆਉਣਾ, ਅੱਜ ਵੀ ਮੈਂ ਆਇਆ ਔਰ ਮੈਨੂੰ ਬੜਾ ਅ, ਚੰਗਾ ਇੱਥੇ ਪ੍ਰਬੰਧਾਂ ਦਾ ਅ, ਜਿਹੜਾ ਉਹ ਮਤਲਬ ਸਿਸਟਮ ਦੇਖਣ ਨੂੰ ਮਿਲਿਆ। ਸੋ ਪੰਜਾਬ ਦੇ ਕਿਸਾਨਾਂ ਦਾ ਸਾਡਾ ਵਾਅਦਾ, ਕੱਲਾ ਕੱਲਾ ਦਾਣਾ ਚੱਕਾਂਗੇ ਐਮਐਸਪੀ ਦੇ ਉੱਤੇ ਤੇ ਚੌਵੀ ਘੰਟੇ ਦੇ ਵਿੱਚ ਵਿੱਚ ਪੇਮੈਂਟ ਜਿਹੜੀ ਆ ਉਹ ਤੁਹਾਡੇ ਖਾਤੇ 'ਚ ਪਾਵਾਂਗੇ।
ਮੰਤਰੀ, ਜਿਹੜਾ ਸਾਢੇ ਚੁਤਾਲੀ ਸਾਢੇ ਚੁਤਾਲੀ ਐਮਟੀ ਤੁਸੀਂ ਦੱਸਿਆ, ਸਰਕਾਰੀ ਮਾਲ ਕਿੰਨਾ, ਪ੍ਰਾਈਵੇਟ ਕਿੰਨਾ ਜੀ?
ਹਾਂਜੀ,
ਜਿਹੜੀ ਸਰਕਾਰੀ ਖਰੀਦ ਕਿੰਨੀ ਹੋਈ ਹੈ, ਪ੍ਰਾਈਵੇਟ ਕਿੰਨੀ ਹੋਈ ਹੈ ਜੀ ਪੂਰੇ ਪੰਜਾਬ 'ਚ?
ਮੇਰੇ ਖਿਆਲ ਜੇ ਮੈਂ ਐਕੂਰੇਟ ਅੰਕੜੇ ਅ, ਮ- ਮਤਲਬ ਤੁਹਾਨੂੰ ਦੇ ਸਕਦਾ, ਪਰ ਚੰਗੀ ਗੱਲ ਇਹ ਹੈ ਵੀ ਐਰਕਾ ਟ੍ਰੇਡਰਸ ਵੀ ਕਾਫੀ ਹੈ, ਉਹ ਵੀ ਕਾਫੀ ਅ, ਮਤਲਬ ਖਰੀਦ ਰਹੇ, ਤੇ ਮੈਨੂੰ ਲੱਗਦਾ ਵੀ ਅ, ਦਸ ਕੁ ਪਰਸੈਂਟ ਜਿਹੜਾ ਆ ਵੱਖ-ਵੱਖ ਮੰਡੀਆਂ 'ਚ ਜੋ ਮੈਨੂੰ ਫੀਡਬੈਕ ਮਿਲੀ ਆ, ਅ, ਉਹ ਵੀ ਉਹ ਉਹਨਾਂ ਨੇ ਖਰੀਦਿਆ। ਸੋ ਕਿਉਂਕਿ ਇੰਟਰਨੈਸ਼ਨਲ ਪੱਧਰ ਤੇ ਜਿਹੜਾ ਉਹ ਵੀਟ ਦਾ ਇੱਕ ਅ, ਖਲਾਅ ਜਿਹਾ ਮਤਲਬ ਜਿਹੜਾ ਹੈਗਾ, ਸੋ ਉਹਦੇ ਮੁਤਾਬਕ ਇਸ ਵਾਰ ਵੀਟ ਦਾ ਜਿਹੜਾ ਉਹ ਟ੍ਰੇਡਰਸ ਕਾਫੀ ਆ ਰਹੇ।
ਸਰ, ਇਸ ਮੰਡੀ 'ਚ ਸੱਤਰ ਤੋਂ ਪਝੱਤਰ ਪਰਸੈਂਟ ਮਾਲ ਜਿਹੜਾ ਪ੍ਰਾਈਵੇਟ ਖਰੀਦਿਆ ਗਿਆ, ਲੱਗਦਾ ਨਹੀਂ ਕਿ ਮੰਡੀਕਰਨ ਜਿਹੜਾ ਨਿੱਜੀਕਰਨ ਵੱਲ ਜਾ ਰਿਹਾ ਜੀ?
ਨਹੀਂ, ਇਹ ਨਿੱਜੀਕਰਨ ਨਹੀਂ। ਅਸੀਂ ਤਾਂ ਦੇਖੋ ਅ, ਕਿਸਾਨ ਨੂੰ ਆਪਣੀਆਂ ਅਠਾਰਾਂ ਸੌ ਚੌਂਹਠ ਖਰੀਦ ਕੇਂਦਰ ਜਿਹੜੇ ਆ ਪ੍ਰੋਵਾਈਡ ਕਰਾਏ ਆ, ਉਹਨਾਂ ਦੇ ਅੰਦਰ ਸਾਡਾ ਸਾਰਾ ਅ, ਮਤਲਬ ਬੰਦੋਬਸਤ ਹੈਗੇ ਆ। ਪਰ ਜੇ ਉਹਨੂੰ ਕਿਤੇ ਕੋਈ ਥੋੜਾ ਬਹੁਤਾ ਵੱਧ ਮਿਲਦਾ ਤੇ ਕੋਈ ਗੱਲ ਨਹੀਂ, ਸਾਨੂੰ ਉਸ ਗੱਲ ਦੀ ਕੋਈ ਚਿੰਤਾ ਨਹੀਂ, ਉਹਦੇ ਪੱਖ 'ਚ ਹੀ ਹੈਗੇ ਆ। ਅਸੀਂ ਵੈਸੇ ਵੀ ਕਿਸਾਨ ਦੇ ਨਾਲ ਆ, ਅੱਜ ਵੀ ਆ ਤੇ ਕੱਲ ਵੀ ਸੀਗੇ। ਸੋ ਅ, ਮੈਨੂੰ ਲੱਗਦਾ ਹੈ ਕਿ ਜਿਹੜਾ ਇਸ ਵਾਰ ਜਿਹੜਾ ਇਹ ਸੀਜ਼ਨ ਹੈ ਅ, ਕਣਕ ਦੀ ਖਰੀਦ ਦਾ, ਸਾਰੀਆਂ ਫੈਕਲਟੀਆਂ ਲਈ ਵਧੀਆ ਰਹੂਗਾ। ਸੋ ਜਿਹੜਾ ਪੰਜਾਬ ਸਰਕਾਰ ਦਾ ਵਾਅਦਾ, ਮਾਨਯੋਗ ਮੁੱਖ ਮੰਤਰੀ ਦਾ ਵਾਅਦਾ, ਉਹ ਕੱਲਾ ਕੱਲਾ ਜਿਹੜਾ ਦਾਣਾ ਚੱਕਾਂਗੇ ਮੰਡੀ ਦੇ ਅੰਦਰੋਂ, ਕਿਸੇ ਵੀ ਤਰ੍ਹਾਂ ਦਾ ਕੋਈ ਤੋਖਲਾ ਕਿਸਾਨ ਦੇ ਮਨ 'ਚ ਨਾ ਹੋਵੇ, ਇਹ ਮੈਂ ਅ, ਤੁਹਾਡੇ ਨਾਲ ਵਚਨ ਕਰਦਾ।
ਸਰ, ਇੱਕ ਆੜ੍ਹਤੀਆਂ ਨੇ ਮੰਗ ਕੀਤੀ ਹੈ ਕਿ ਜਿਹੜੀ ਕਮਿਸ਼ਨ ਹੈ ਉਹਨਾਂ
ਸਰ, ਇੱਕ ਆੜ੍ਹਤ ਦਾ ਮੁੱਦਾ ਚੱਕਿਆ ਜੀ ਜਿਹੜਾ ਉਹ
ਹਾਂ ਬਿਲਕੁਲ, ਅ, ਕਿਉਂਕਿ ਆੜਤੀ ਮੈਨੂੰ ਮਿਲੇ ਵੀ ਹੈ, ਸਾਡੇ ਭਰਾ ਨੇ, ਸਾਡੇ ਪਰਿਵਾਰ ਨੇ, ਤੇ ਚੰਗੀ ਗੱਲ ਇਹ ਆ ਵੀ ਇਹ ਆਪਣੀ ਸਮੱਸਿਆ ਦਾ ਕੇਂਦਰ ਬਿੰਦੂ ਵੀ ਜਾਣਦੇ ਆ ਔਰ ਇਹ ਕੇਂਦਰ ਨਾਲ ਜੁੜੇ ਸਵਾਲ ਹੈਗੇ ਆ।
ਦੀ ਉਹ ਵਧਾਈ।
ਅ, ਮਾਨਯੋਗ ਮੁੱਖ ਮੰਤਰੀ ਪੰਦਰਾਂ ਅਠਾਰਾਂ ਦਿਨ ਪਹਿਲਾਂ ਯੂਨੀਅਨ ਮਿਨਿਸਟਰ ਨੂੰ ਮਿਲ ਕੇ ਵੀ ਆਏ ਆ। ਅਸੀਂ ਵੀ ਲਗਾਤਾਰ ਮਿਲਦੇ ਆ, ਸਾਡੇ ਅਫੀਸਰ ਮਿਲਦੇ ਆ। ਸੋ ਅਸੀਂ ਮੰਗ ਕਰਦੇ ਆ ਕੇਂਦਰ ਤੋਂ ਵੀ ਇਹ ਜਿਹੜਾ ਇਹਨਾਂ ਦੇ ਰੇਟ ਜਿਹੜੇ ਰਿਵਾਈਜ਼ ਕੀਤੇ ਜਾਣ, ਸਮੇਂ ਦੇ ਹਾਨ ਦੇ ਕੀਤੇ ਜਾਣ, ਕਿਉਂਕਿ ਮਹਿੰਗਾਈ ਵੀ ਹੈ, ਬਾਕੀ ਕੁਝ ਅ, ਇਹਨਾਂ ਦਾ ਵੀ ਅ, ਲੋੜਾਂ ਹੈਗੀਆਂ ਨੇ। ਸੋ ਉਹ ਤੇ ਯਤਨ ਕਰਾਂਗੇ ਔਰ ਸਾਡੇ ਵੱਲੋਂ ਸੌ ਪਰਸੈਂਟ ਕੋਸ਼ਿਸ਼ ਹੈ ਵੀ ਕੁਝ ਨਾ ਕੁਝ ਅਸੀਂ ਇਹਨਾਂ ਨੂੰ ਲੈ ਕੇ ਉੱਥੋਂ ਦਈਏ।
ਸਰ, ਜਿਵੇਂ ਅੱਗ ਉੱਗ ਲੱਗੀ ਉਹਦਾ ਕੋਈ ਮੁਆਵਜ਼ਾ ਵੀ ਸਰਕਾਰ ਵੱਲੋਂ ਦਿੱਤਾ?
ਬਿਲਕੁਲ, ਪੰਜਾਬ ਦੇ ਅੰਦਰ ਜਿੱਥੇ ਜਿੱਥੇ ਵੀ ਅ, ਫਸਲਾਂ ਨੂੰ ਅੱਗ ਲੱਗੀ ਹੈ, ਬੜੀ ਔਖੀ ਫਸਲ ਪਾਲਦੇ ਆ ਸਾਡੇ ਕਿਸਾਨ। ਪੋਹ ਮਾਘ ਦੀਆਂ ਰਾਤਾਂ ਕਹਿ ਲਈਏ ਤੇ ਜੇਠ ਹਾੜ ਦੀਆਂ ਧੁੱਪਾਂ 'ਚ ਉਹ ਅ, ਖੂਨ ਪਸੀਨਾ ਕਰਕੇ ਫਸਲ ਨੂੰ ਉਗਾਉਂਦੇ ਆ। ਪਰ ਅਨਫੋਰਚੂਨੇਟਲੀ ਜਦੋਂ ਕੋਈ ਅ, ਘਟਨਾ ਇਸ ਕਿਸਮ ਦੀ ਵਾਪਰਦੀ ਹੈ ਵੀ ਉਹ ਅ, ਅੱਗ ਦਾ ਅ, ਨਾਲ ਫਸਲ ਜਿਹੜੀ ਹੈ ਖਰਾਬ ਹੁੰਦੀ ਹੈ, ਤਾਂ ਉਹਦੇ ਲਈ ਅ, ਲਗਾਤਾਰ ਜਿੱਥੇ ਜਿੱਥੇ ਵੀ ਘਟਨਾ ਵਾਪਰੀ ਹੈ, ਉਹਦੀ ਅਸੈਸਮੈਂਟ ਲਵਾਉਣ ਦਾ ਮਾਨਯੋਗ ਮੁੱਖ ਮੰਤਰੀ ਜੀ ਨੇ ਐਲਾਨ ਕੀਤਾ। ਜੋ ਵੀ ਅ, ਉਹ ਭਰਪਾਈ ਹੋਊਗੀ, ਉਹ ਕਿਸਾਨ ਦੀ ਕੀਤੀ ਜਾਊਗੀ।
ਸਰ, ਏਸ਼ੀਆ ਦੀ ਜਿਵੇਂ ਸਭ ਤੋਂ ਵੱਡੀ ਅਨਾਜ ਮੰਡੀ ਹੈ, ਇੱਥੇ ਜਗ੍ਹਾ ਦੀ ਪ੍ਰੋਬਲਮ ਆ ਜਾਂਦੀ ਹੈ ਸੀਜ਼ਨ ਦੇ ਵਿੱਚ, ਇਹਦੇ ਬਾਰੇ ਕੁਝ ਸੋਚਿਆ ਜੀ?
ਲਾਜ਼ਮੀ ਤੌਰ ਤੇ ਅ, ਸਾਡੇ ਮੰਤਰੀ ਸਾਹਿਬ ਨੇ ਇੱਥੋਂ ਅਸੀਂ ਬਹਿ ਕੇ ਸਲਾਹ ਕਰਾਂਗੇ। ਜੋ ਵੀ ਅ, ਮੰਡੀ ਦੀ ਰਿਕੁਆਇਰਮੈਂਟ ਹੋਊਗੀ, ਸਾਡੇ ਅਫਸਰ ਸਾਹਿਬਾਨ ਬੈਠੇ ਆ, ਅ, ਸਿਰ ਜੋੜ ਕੇ ਉਹਦਾ ਅ, ਉਹਨੂੰ ਸੁਣਾਂਗੇ ਵੀ, ਉਹ ਤੇ ਫੈਸਲਾ ਵੀ ਕਰਾਂਗੇ।